ਅੱਛਾ ਬਰਾੜ ਸਾਹਿਬ, ਇੱਕ ਰਾਏ ਕਰਨ ਵਾਸਤੇ ਤੁਹਾਨੂੰ ਮੈਂ ਆਖਿਆ ਸੀ ਵੀ ਇੱਧਰ ਦੀ ਹੋ ਜਾਓ।
ਹਾਂ, ਦੱਸ ਬਾਈ।
ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ,
ਵਧੀਆ ਗੱਲ ਆ।
ਟੈਂਟ ਵਾਲਿਆਂ ਨੂੰ ਕਹਿਤਾ, ਥਾਂ ਮਿਲ ਜਾਣਗੇ, ਹਲਵਾਈ ਨੂੰ ਕਹਿਤਾ, ਤੇ ਹੋਰ ਜਿਹੜਾ ਸਾਜੋ ਸਮਾਨ ਉਹ ਮਤਲਬ ਸੌਦੇ ਪੱਤੇ ਵਾਲਿਆਂ ਨੂੰ ਕਹਿ ਜਾਂਦਾ, ਉਹ ਪੈਕ ਕਰ ਦੇਣਗੇ ਸਾਰਾ ਕੁਛ।
ਹੂੰ। ਚੰਗੀ ਗੱਲ ਆ। ਠੀਕ ਹੈ। ਹਾਂ ਹਾਂ ਹਾਂ। ਤੇ ਇਕੱਠ ਕਿੰਨਾ ਕਰਨਾ?
ਇਕੱਠ ਫੋਨ ਕਰ ਦਿਆਂਗੇ ਰਿਸ਼ਤੇਦਾਰਾਂ ਨੂੰ, ਤੇ ਪਿੰਡ ਵਾਲਿਆਂ ਨੂੰ ਸੱਦਣਾ ਤੇ ਸ਼ਰੀਕੇ ਕਬੀਲੇ ਵਾਲਿਆਂ ਨੂੰ।
ਠੀਕ ਹੈ। ਆ ਪਿੰਡ ਵਾਲਿਆਂ ਨੂੰ ਜਾ ਕੇ ਕਹਿ ਆਇਓ ਘਰੇ ਹਨਾ, ਕਾਰਡਾਂ ਦੀ ਲੋੜ ਨਹੀਂ।
ਹਾਂ, ਤੇ ਇੱਕ ਇੱਧਰ ਪੰਜ ਚਾਰ ਘਰ ਜੇ ਆ, ਉਹਨਾਂ ਨੂੰ ਨਹੀਂ ਸੱਦਣਾ ਯਾਰ ਮੈਂ।
ਕਿਉਂ?
ਨਹੀਂ ਯਾਰ, ਉਹਨਾਂ ਉਹ ਜ਼ਿਆਦੇ ਨਾ ਹਵਾ ਜੀ ਬਾਹਲੀ ਦਿਖਾਉਂਦੇ ਰਹਿੰਦੇ ਆ।
ਗੱਲ ਸੁਣ, ਮੈਨੂੰ ਤਾਂ ਨਹੀਂ ਤੇਰੀ ਗੱਲ ਜਚੀ ਯਾਰ। ਇਹ ਤੇਰੀ ਗੱਲ ਨਹੀਂ, ਜ਼ਿਆਦਾਤਰ ਲੋਕ ਮੈਂ ਵੇਖਿਆ, ਲੋਕ ਪ੍ਰੋਗਰਾਮ ਹੀ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਤੇ ਜਾਂ ਹੋਰ ਜਨਮ ਦਿਨ ਵਗੈਰਾ ਨਾ ਕਰਦੇ ਹੀ ਕਿ ਲੋਕਾਂ ਨੂੰ ਨੀਵਾਂ ਵਿਖਾਉਣ ਵਾਸਤੇ ਆ ਵੀ ਆਪਾਂ ਪ੍ਰੋਗਰਾਮ ਕਰੀਏ, ਫਲਾਨੇ ਫਲਾਨੇ ਬੰਦਿਆਂ ਨੂੰ ਆਪਾਂ ਸੱਦਣਾ ਨਹੀਂ, ਵੀ ਉਹਨਾਂ ਨੂੰ ਨੀਵਾਂ ਵਿਖਾਵਾਂਗੇ।
ਹੂੰ।
ਮੈਨੂੰ ਤਾਂ ਘਟੀਆ ਕਰਤੂਤ ਲੱਗਦੀ ਹੁੰਦੀ।
ਤੇ ਆਪ ਉਹ ਆਪ ਨਹੀਂ ਹਟਦੇ ਬਈ ਗੱਲ ਨੂੰ।
ਅਗਲਾ ਆਪ ਕਰੀ ਜਾਵੇ। ਤੂੰ ਵੇਖ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਰਹੇ ਆ, ਦੁਨੀਆ ਦੀ ਮਹਾਨ ਫਿਲਾਸਫੀ ਹੈ ਗੁਰਬਾਣੀ, ਹਨਾ, ਜਿਹੜੀ ਕਹਿੰਦੀ ਆ ਏਕ ਨੂਰ ਤੇ ਸਭ ਜਗ ਉਪਜੈ, ਹਨਾ, ਜਿਹਦਾ ਉਪਦੇਸ਼ ਆ ਕੌਣ ਭਲੇ ਕੋ ਮੰਦੇ।
ਹੂੰ। ਹੂੰ।
ਆਪਾਂ ਉਹਦੇ ਉਪਦੇਸ਼ ਦੇ ਉਲਟ ਚੱਲ ਕੇ ਫਾਇਦਾ ਕੀ ਫਿਰ? ਮੈਂ ਤਾਂ ਕਹਿੰਦਾ ਵੀ ਤੁਸੀਂ ਸਾਰੇ ਪੜ੍ਹੇ ਲਿਖੇ ਆ, 10-10 ਤਾਂ ਸਾਰੇ ਪੜ੍ਹੇ ਆ।
ਹੂੰ। ਹੂੰ।
ਜਿਹੜੇ ਗ੍ਰੰਥੀ ਸਾਹਿਬਾਨ ਹੋਣਗੇ ਉਹਨਾਂ ਨੂੰ ਬੇਨਤੀ ਕਰਿਓ ਵੀ ਸਾਡੇ ਪਰਿਵਾਰ ਚੋਂ ਵੀ ਅਸੀਂ ਰੌਲ ਲਾਇਆ ਕਰਾਂਗੇ।
ਹੂੰ।
ਜਿਹੜੀ ਵਧੀਆ ਗੱਲ ਇਹ ਆ, ਜਿੰਨੇ ਕੁ ਲੋਕ ਪਰਿਵਾਰਾਂ 'ਚ ਅੱਜ ਕੱਲ੍ਹ ਪੜ੍ਹੇ ਲਿਖੇ ਨਾ, ਪੰਜਾਬੀ ਵਧੀਆ ਪੜ੍ਹ ਲੈਂਦੇ ਆ, ਗ੍ਰੰਥੀ ਸਾਹਿਬਾਨ ਨੂੰ ਇੱਕ ਦੋਵਾਂ ਨੂੰ ਸੱਦ ਕੇ ਨਾ, ਮੈਂ ਤਾਂ ਕਹਿੰਦਾ ਆਪ ਪੜ੍ਹਿਆ ਕਰਨ, ਸੰਥਿਆ ਲੈ ਲੈਣ।
ਠੀਕ ਆ। ਹੂੰ।
ਹਾਂ, ਭੋਗ ਵੇਲੇ ਉਹਨਾਂ ਨੂੰ ਸੱਦ ਲਿਆ ਕਰਨ, ਗੁਰਦੁਆਰੇ ਦੇ ਭਾਈ ਜੀ ਨੂੰ ਸੱਦ ਲਿਆ ਕਰਨ ਤੇ ਆਪ ਪੜ੍ਹਿਆ ਕਰਨ।
ਹੂੰ। ਹੂੰ। ਹਾਂ,
ਪਰ ਜਿਹੜੀ ਆਹ ਗੱਲ ਕਹਿ ਗਿਆ, ਆਹ ਗੱਲ ਦੀ ਮੈਨੂੰ ਤੇਰੇ ਤੋਂ ਆਸ ਨਹੀਂ ਸੀਗੀ ਵੀ ਫਲਾਨੇ ਫਲਾਨੇ ਬੰਦੇ ਸੱਦਣੇ ਨਹੀਂ। ਯਾਰ ਕਿਸੇ ਨੂੰ ਨੀਵਾਂ ਵਿਖਾ ਕੇ ਜਾਂ ਕਿਸੇ ਦੀ ਆਤਮਾ ਦੁਖੀ ਕਰਕੇ ਤੇ ਕਿਹੜੇ ਗੁਰੂ ਨੂੰ ਖੁਸ਼ ਕਰ ਲੇਗਾ?
ਚੱਲੇ ਸੀ ਉਹ।
ਜੋ ਮਰਜ਼ੀ ਹੈ ਯਾਰ, ਜੇ ਤਾਂ ਤੁਸੀਂ ਲੋਕਾਂ ਨੂੰ ਕਹਿਣਾ ਫਿਰ ਤਾਂ ਉਹਨਾਂ ਨੂੰ ਵੀ ਕਹੋ, ਨਹੀਂ ਹੋ ਸਕਦਾ ਮੈਂ ਤਾਂ ਆਪ ਨਾ ਆਵਾਂ। ਯਾਰ ਸ੍ਰੀ ਅਖੰਡ ਪਾਠ ਸਾਹਿਬ ਦੀ ਗੱਲ ਹੋ ਰਹੀ ਆ ਤੇ ਆਹ ਗੱਲ ਕਿੱਧਰ ਨੂੰ ਗਈ ਵੀ ਆਹ ਬੰਦੇ ਨਹੀਂ ਸੱਦਣੇ। ਕਈ ਨਹੀਂ ਅਗਲੇ ਦੇ ਮਨ 'ਚ ਨਹੀਂ ਹੁੰਦੀ ਕੋਈ ਗੱਲ ਤੇ ਅਗਲੇ ਨੂੰ ਫੀਲ ਕਿੰਨਾ ਹੁੰਦਾ। ਪਰ ਤੇਰੀ ਗੱਲ ਨਹੀਂ ਕਰਦਾ, ਲੋਕ ਕਰਦੇ ਆ ਜਾਣ ਕੇ।
ਹੂੰ।
ਲੋਕ ਨਾ ਜਿਵੇਂ ਕਿਸੇ ਨੇ ਪ੍ਰੋਗਰਾਮ ਕਰਾ ਲਿਆ, ਮੈਨੂੰ ਕਹਿਤਾ ਮੇਰੇ ਭਰਾ ਨੂੰ ਛੱਡਤਾ, ਵੀ ਇੱਕ ਤਾਂ ਇਹ ਆਪਸ ਵਿੱਚ ਲੜਨ, ਵੀ ਮੇਰਾ ਭਰਾ ਕਹੇ ਯਾਰ ਵੀ ਉਹਨੂੰ ਸੱਦ ਲਿਆ ਜਾਂ ਮੈਨੂੰ ਸੱਦ ਲਿਆ ਉਹਨੂੰ ਛੱਡਤਾ, ਚੱਕਰ ਕੀ ਹੈ ਵੀ ਆਪੇ ਉਲਝੀ ਜਾਣ।
ਹੂੰ। ਹੂੰ।
ਉੱਥੇ ਕੀ ਹੁੰਦਾ ਵੀ ਬੰਦਾ ਜਾਵੇ ਹੀ ਨਾ, ਵੀ ਜਾਂ ਤਾਂ ਮੇਰੇ ਭਰਾ ਨੂੰ ਵੀ ਕਹਿੰਦੇ।
ਹੂੰ।
ਮੈਂ ਆਪਦੀਆਂ ਰਿਸ਼ਤੇਦਾਰੀਆਂ 'ਚ ਵੇਖਿਆ, ਆਪਦੇ ਘਰਾਂ 'ਚ ਵੀ ਵੇਖਿਆ ਹੋਇਆ ਕੁਛ, ਵੀ ਇੱਕ ਜਣੇ ਨੂੰ ਕਹਿ ਦਿਓ, ਦੂਜਿਆਂ ਨੂੰ ਕਹੋ ਨਾ, ਆਪੇ ਉਲਝੀ ਜਾਣਗੇ।
ਹੂੰ।
ਇਹੋ ਜਿਹੀਆਂ ਕਿਤੇ ਕਰਕੇ ਯਾਰ ਕਿਹੜਾ ਰੱਬ ਪਾ ਲੈਣਗੇ, ਕੀ ਫਲ ਲੈ ਲੈਣਗੇ ਉਹ। ਗੁਰਬਾਣੀ ਤਾਂ ਬਹੁਤ ਵੱਡੀ ਚੀਜ਼ ਹੈ ਜੇ ਬੰਦਾ ਸਮਝੇ ਤਾਂ।
ਗੁਰਬਾਣੀ ਦੇ ਆਸਰੇ 'ਚ ਇਹੋ ਜਿਹੀਆਂ ਕਤੀਤਾਂ ਕਰਨੀਆਂ ਮੈਨੂੰ ਤਾਂ ਬੰਦੇ ਵਾਲੀ ਗੱਲ ਲੱਗਦੀ ਨਹੀਂ। ਫਿਰ ਮੈਂ ਤਾਂ ਕਹਿੰਦਾ ਤੂੰ ਰਹਿਣ ਦੇ, ਵੈਸੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਰੋਟੀ ਪਾਣੀ ਖਾ ਲਓ, ਹਾਂ, ਉਹਨਾਂ ਨੂੰ ਕਹਿ ਕੇ ਆ।
ਨਹੀਂ ਫਿਰ ਕਹਿ ਆਉਣਾ ਫਿਰ ਉਹਨਾਂ ਨੂੰ।
ਮੈਂ ਕਹਿੰਦਾ ਵੀ ਜੇ ਕੋਈ ਘਰ ਛੱਡਣਾ ਜਾਣ ਕੇ, ਇਹ ਬੰਦਿਆਂ ਵਾਲੀ ਗੱਲ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਦੇ ਉਲਟ ਆ। ਇਹ ਗੁਰੂ ਸਾਹਿਬਾਨ ਦੀ ਸੋਚ ਆ, ਇਹ ਉਹਦੇ ਵੀ ਉਲਟ ਆ। ਉਹ ਜੋ ਮਰਜ਼ੀ ਕਰੀ ਜਾਣ, ਤੇਰਾ ਤੇ ਉਹਨਾਂ ਦਾ ਕੀ ਫਰਕ ਹੋਇਆ ਫਿਰ? ਸਗੋਂ ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਛੱਡਦੇ ਰਹੇ ਆ ਪ੍ਰੋਗਰਾਮ, ਸਭ ਤੋਂ ਪਹਿਲਾਂ ਤੂੰ ਜਾ ਹੀ ਉਹਨਾਂ ਦੇ ਘਰੇ, ਜੇ ਉਹ ਬੰਦੇ ਹੋਏ ਤਾਂ ਸ਼ਰਮ ਮੰਨਣਗੇ, ਯਾਰ ਅਸੀਂ ਕਿੰਨੇ ਪ੍ਰੋਗਰਾਮ ਕੀਤੇ, ਅਸੀਂ ਇਹਨਾਂ ਨੂੰ ਇਗਨੋਰ ਕਰਦੇ ਹਾਂ ਜਾਂ ਜਾਣ ਬੁੱਝ ਕੇ ਇਹਨਾਂ ਦਾ ਘਰ ਛੱਡਦੇ ਹਾਂ।
ਉਹਨਾਂ ਨੂੰ ਕਹਿ ਕੇ ਆਵਾਂ ਪਹਿਲਾਂ।
ਇਹ ਬੰਦਾ ਸਭ ਤੋਂ ਪਹਿਲਾਂ ਆਇਆ, ਦੱਸ ਦੇ ਅਗਲੇ ਨੂੰ, ਕਹੇ ਬਾਈ ਤੁਹਾਡੇ ਘਰਾਂ ਤੋਂ ਹੀ ਆਖਣ ਲੱਗਿਆ।
ਠੀਕ ਆ।
ਹੁਣ ਤੈਨੂੰ ਪਤਾ ਲੋਕ ਐਂ ਕਰਦੇ ਆ ਨਾ, ਤੇ ਫਿਰ ਤੇਰੇ ਤੇ ਲੋਕਾਂ 'ਚ ਕੀ ਫਰਕ ਰਹਿ ਗਿਆ?
ਹਾਂ ਕਰਦੇ ਆ।
ਨਾ ਗੁਰਬਾਣੀ ਦਾ ਓਟ ਆਸਰਾ ਲੈਣ ਲੱਗੇ ਆ, ਨਾ ਕਿਸੇ ਰਾਗੀ ਨੂੰ, ਨਾ ਗ੍ਰੰਥੀ ਸਿੰਘ ਨੂੰ, ਨਾ ਕਿਸੇ ਗਰੀਬ ਗੁਰਬੇ ਨੂੰ ਨਾਰਾਜ਼ ਕਰਕੇ ਨਾ ਤੋਰੀ।
ਠੀਕ ਆ।
ਜੇ ਤੂੰ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਉਣਾ, ਜੇ ਤੂੰ ਟੈਂਟ ਵਾਲੇ ਨਾਲ ਪੈਸਿਆਂ ਪਿੱਛੇ ਜਿੱਦੀ ਗਿਆ ਤੇ ਗਰੀਬਾਂ ਨੂੰ ਗੇਟ ਤੋਂ ਭਜਾਈ ਗਿਆ ਵੀ ਹਜੇ ਪ੍ਰਾਹੁਣਿਆਂ ਨੇ ਰੋਟੀ ਖਾਣੀ ਹੈ, ਤੁਸੀਂ ਬਾਅਦ ਚ ਆਇਓ ਜਾਂ ਇੱਥੋਂ ਭੱਜੋ, ਫਿਰ ਅਖੰਡ ਪਾਠ ਸਾਹਿਬ ਦਾ ਫਾਇਦਾ ਕੀ?
ਠੀਕ। ਫੇਰ ਤਾਂ ਉਹਦਾ ਫਾਇਦਾ ਨਹੀਂਗਾ ਕੋਈ। ਸਮਝ ਗਿਆ ਮੈਂ ਗੱਲ।
ਸੋ ਆਪਣਾ ਗੱਲਬਾਤ ਦਾ ਮਤਲਬ ਇਹ ਆ,
ਨਹੀਂ ਮੇਰੀ ਦੁਬਤਾ ਨਿਕਲ ਗਈ। ਮੈਂ
ਦੁਬਿਧਾ ਵੀ ਨਿਕਲ ਗਈ ਬਾਈ। ਤੇ ਜਿਹੜਾ ਲੋਕ ਆ ਨਾ, ਲੋਕਾਂ ਨੂੰ ਸਮਝਣਾ ਚਾਹੀਦਾ। ਕਈ ਤਾਂ ਗ੍ਰੰਥੀ ਸਾਹਿਬਾਨ ਨਾਲ ਰੌਲਾ ਪਾਈ ਬੈਠੇ ਹੁੰਦੇ ਆ ਵੀ ਬਾਬਾ ਮੱਥਾ ਅਸੀਂ ਚੱਕਣਾ ਸੀ ਤੇ ਤੂੰ ਚੱਕ ਲਿਆ।
ਚੱਕ ਲਿਆ।
ਆਪਦੀ ਗੱਲ ਪਹਿਲਾਂ ਖੋਲ ਲੋ।
ਭਾਂਡਿਆਂ ਦੇ ਕਿਰਾਏ ਪਿੱਛੇ ਲੜੀ ਵੀ ਜਾਂਦੇ ਹੁੰਦੇ ਆ ਗੁਰਦੁਆਰੇ ਦੇ।
ਯਾਰ ਮੈਂ ਕਹਿੰਦਾ ਜੇ ਤੁਹਾਡੇ ਤੇ ਕਿਰਪਾ ਨਾ ਗੁਰੂ ਦੀ ਵੀ ਇਹੋ ਜਿਹਾ ਮੌਕਾ ਆਇਆ, ਤੁਸੀਂ ਸ੍ਰੀ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕਰਾਉਣ ਲੱਗੇ ਹੋ, ਫਿਰ ਕੋਈ ਨਾਰਾਜ਼ ਨਹੀਂ ਜਾਣਾ ਚਾਹੀਦਾ
ਬਿਲਕੁਲ ਬਿਲਕੁਲ ਸਹੀ।
ਕੋਈ।
ਸਫਲ ਸੇਵਾ ਤਾਂ ਉਹੀ ਆ।
ਹਾਂ, ਕੋਈ ਗਰੀਬ ਗੁਰਬਾ ਤੁਹਾਡੇ ਘਰੋਂ ਜੇ ਨਾਰਾਜ਼ ਜਾ ਵੜਿਆ, ਫਿਰ ਮੈਂ ਕਹਿੰਦਾ ਤੁਹਾਡੀ ਸੇਵਾ ਸਫਲ ਨਹੀਂ, ਉਹਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ, ਮੈਂ ਸਮਝ ਗਿਆ ਬਾਈ, ਮੇਰੇ ਦਿਮਾਗ 'ਚ ਵੜ ਗਈ ਗੱਲ।
ਹੁਣ ਮੇਰਾ ਵੀਰ ਜਾਈ ਤੜਕੇ ਸਭ ਤੋਂ ਪਹਿਲਾਂ, ਹਾਂ ਜੇ ਆਪਣੀ ਯਾਰੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਘਰਾਂ 'ਚ ਜਾਈ ਜਿਨ੍ਹਾਂ ਨੂੰ ਤੇਰਾ ਇਰਾਦਾ ਸੀ ਵੀ ਉਹਨਾਂ ਨੂੰ ਕਹਿਣਾ ਨਹੀਂ।
ਉਹਨਾਂ ਨੂੰ ਕਹਿ ਕੇ ਆਊਂ ਸਭ ਤੋਂ ਪਹਿਲਾਂ। ਨਹੀਂ ਨਹੀਂ, ਠੀਕ ਆ ਠੀਕ ਆ ਠੀਕ ਆ।
ਹਾਂ, ਫੇਰ ਦੂਜਿਆਂ ਨੂੰ ਕਹੀਂ।
ਨਹੀਂ, ਉਹਨਾਂ ਨੂੰ ਕਹਿ ਕੇ ਆਊਂ, ਕਹੂੰਗਾ ਕਹੂੰਗਾ।
ਹਾਂ ਹਾਂ, ਤੇ ਤੂੰ ਵਧੀਆ ਸੋਚੀ ਜਿਹੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਨਹੀਂ, ਲੋਕ ਨਾ ਦੁੱਖ ਵੇਲੇ ਸੋਚਦੇ ਆ, ਦੁੱਖ ਵੇਲੇ ਸੁੱਖ ਲੈਂਦੇ ਆ, ਬਾਬਾ ਤੇਰਾ ਅਖੰਡ ਪਾਠ ਕਰਾਵਾਂਗੇ।
ਪੂਰੀ ਸੇਵਾ, ਹੱਥੀਂ ਸੇਵਾ ਕਰਾਂਗੇ ਸਾਰਾ ਕੁਛ। ਹੂੰ
ਉਹ ਤਾਂ ਸਦਾ ਹੀ ਹਾਜ਼ਰ ਆ, ਉਹ ਤਾਂ ਸਦਾ ਹੀ ਆਪਣੇ ਤੇ ਕਿਰਪਾ ਰੱਖਦਾ।
ਹੂੰ।
ਇਹ ਥੋੜ੍ਹਾ ਵੀ ਦੁੱਖ ਵੇਲੇ ਯਾਦ ਕਰਕੇ।
ਚਲੋ ਵਧੀਆ ਹੋਇਆ ਬਰਾੜ ਸਾਹਿਬ, ਆ ਨਾ ਮੇਰੇ ਦਿਮਾਗ 'ਚੋਂ ਜਿਹੜੀ ਕਨਫਿਊਜ਼ਨ ਸੀਗੀ ਕੱਢਤੀ ਇਹ।
ਹਾਂ, ਨਹੀਂ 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 ਨਹੀਂ, ਇਹ ਘਟੀਆਪਣ ਮੈਂ ਆਪ ਵੇਖਿਆ ਲੋਕ ਕਰਦੇ ਆ।
ਹੂੰ। ਕਰਦੇ ਆ ਲੋਕ ਤਾਂ ਬਾਹਲੇ ਕਰਦੇ ਆ।
ਹਾਂ, ਵੀ ਜਾਂ ਗਵਾਂਢੀ ਨੂੰ ਕਹਿ ਦਿਓ, ਗਵਾਂਢੀ ਨੂੰ ਕਹਿ ਦੇ ਤੇ ਨਾਲ ਦੇ ਗਵਾਂਢੀ ਨੂੰ ਛੱਡ ਦਿਓ।
ਹਾਂ।
ਉਹ ਆਪਸ ਵਿੱਚ ਗਵਾਂਢੀ ਲੜ ਪੈਂਦੇ, ਅਗਲਾ ਕਹਿੰਦਾ ਯਾਰ ਇਹਨਾਂ ਨੇ ਕੋਈ ਇੱਕ ਧਿੱਤ ਕੀਤੀ ਹੋਣੀ ਆ, ਯਾਰ ਇਹਨਾਂ ਨੂੰ ਤਾਂ ਕਹਿ ਗਏ, ਆਪਾਂ ਨੂੰ ਕਿਹਾ ਨਹੀਂ, ਆਪਾਂ ਉਹਨਾਂ ਦਾ ਕੀ ਮਾੜਾ ਕੀਤਾ ਸੀ।
ਹੂੰ ਹੂੰ
ਤੇ ਬੜੇ ਗੰਦੇ ਬੰਦੇ ਆ ਬਈ ਦੁਨੀਆ ਤੇ।
ਨਹੀਂ, ਬੇਇੱਜ਼ਤੀ ਹੁੰਦੀ ਹੈ ਯਾਰ ਪਿੰਡ 'ਚ ਬੰਦੇ ਨੂੰ ਜਿਹਨੂੰ ਨਾ ਸੱਦੀਏ ਕੋਈ।
ਪਿੰਡ 'ਚ ਤਾਂ ਪਿੰਡ 'ਚ ਗਵਾਂਢੀ ਤੇ ਸ਼ੱਕ ਜਾਂਦਾ ਅਗਲੇ ਨੂੰ। ਅਗਲਾ ਕਹਿੰਦਾ ਯਾਰ ਇਹਨੂੰ ਕਹਿ ਗਏ, ਆਪਾਂ ਨੂੰ ਕਿਹਾ ਨਹੀਂ, ਆਪਾਂ ਐਡੇ ਕਿੱਡੇ ਕੁ ਮਾੜੇ ਬੰਦੇ ਆ।
ਮੈਨੂੰ ਨਾ ਇੱਕ ਵਿਆਹ ਤੇ ਬੰਦੇ ਭੁੱਲ ਗਏ ਕਹਿਣਾ।
ਬਾਈ ਢਿੱਲੋਂ,
ਤੇ ਮੈਨੂੰ ਪੂਰਾ ਗੁੱਸਾ ਆਇਆ, ਮੈਂ ਕਿਹਾ ਯਾਰ ਕਾਹਤੋਂ, ਮੈਂ ਲਾਂਭਾ ਵੀ ਦੇ ਕੇ ਆਇਆ ਉਹਨੂੰ। ਉਹ ਕਹਿੰਦਾ ਬਾਈ ਭੁੱਲ ਗਏ, ਕਹਿੰਦਾ ਲਾਗੀ ਨੂੰ ਕਾਰਡ ਦਿੱਤੇ ਸੀਗੇ, ਕਹਿੰਦਾ ਤੇ
ਚਲੋ ਉਹ ਤਾਂ ਭੁੱਲ ਗਏ ਹੋਣੇ ਆ। ਦੁਨੀਆ ਤੇ ਮਾੜੇ ਤੋਂ ਮਾੜਾ ਬੰਦਾ, ਚੰਗੇ ਤੋਂ ਚੰਗਾ ਬੰਦਾ, ਕਤਿੱਤੀ ਆ ਲੋਕ। ਲੋਕ ਕਤਿੱਤੀ ਆ ਜਾਣ ਕੇ, ਕਈ ਤਾਂ ਪ੍ਰੋਗਰਾਮ ਹੀ ਤਾਂ ਕਰਾਉਂਦੇ ਆ ਵੀ ਆਹ ਪ੍ਰੋਗਰਾਮ ਕਰਾ ਕੇ ਤੇ ਦੋ ਚਾਰ ਬੰਦਿਆਂ ਨੂੰ ਦੁਖੀ ਕਰਕੇ, ਉਹਨਾਂ ਨੂੰ ਨੀਵਾਂ ਵਿਖਾਈਏ।
ਦੁਖੀ ਕਰਕੇ,
ਤੂੰ ਨੋਟ ਕਰਕੇ ਵੇਖੀਂ ਕਦੇ। ਤੇ ਕੀ ਇਹੋ ਜਿਹਾ ਸਿੱਖਿਆ ਲੈ ਲੈਣਗੇ ਗੁਰੂ ਗ੍ਰੰਥ ਸਾਹਿਬ ਤੋਂ, ਕੀ ਅਖੰਡ ਪਾਠ ਖੁਲ੍ਹਾ ਲੈਣਗੇ। ਸੋ ਮੇਰਾ ਵੀਰ, ਵਧੀਆ ਗੱਲ ਆ।